ਫਿਰ ਓਕੇ ਹੀ ਕੰਮ।
ਚੱਲ ਮੈਂ ਵੀ ਤੇਰੇ ਨਾਲ ਇਹੋ ਗੱਲ ਕਰਨੀ ਸੀ।
ਹਾਂਜੀ।
ਮਾਸੀ ਤੇਰੀ ਨਾ ਰਿਸ਼ਤੇ ਦੀ ਦੱਸ ਪਾਉਣ ਡਈ ਆ।
ਅੱਛਾ ਜੀ।
ਬੜਾ ਖੁਸ਼ ਹੋ ਜਾਂਦਾ। ਅੱਛਾ ਜੀ। ਮੇਰੀ ਗੱਲ ਸੁਣ, ਤੇਰੇ ਸਾਰੇ ਕੰਮ ਹੋ ਜਾਣਗੇ ਨਾ, ਵੀਜ਼ਾ ਆ ਜਾਊਗਾ ਨਾ, ਕੋਈ ਨਹੀਂ ਟਿਕਟ ਇੱਕ ਮੈਂ, ਹਾਏ ਕੀ ਹੋ ਗਿਆ?
2 1।
ਮੰਮੀ, ਮੈਂ ਤਾਂ ਨਹੀਂ ਕਰਨਾ ਜੀ, ਮੈਂ ਪਹਿਲਾਂ ਜਾਣਾ ਬਾਹਰ।
2 1।
ਮੰਮੀ, ਮੇਰੀ ਸੁਣੋ ਗੱਲ, ਮੈਂ ਜਾਣਾ ਏ ਬਾਹਰ, ਠੀਕ ਹੈ ਨਾ? ਘੱਟੋ ਘੱਟ 2 ਸਾਲ ਲਾ ਕੇ ਫੇਰ ਵਿਆਹ ਕਰਾਉਣਾ ਵਾ, ਅੱਗੇ ਤੁਹਾਡੀ ਮਰਜ਼ੀ ਹੈ।
2 1।
ਐਵੇਂ ਨਾ ਵਿਆਹ ਦੇ ਸੁਪਨੇ ਵੇਖੀ ਜਾਓ।
ਇਸੇ ਨਾਲ।
ਹਾਂਜੀ।
2 1।
ਮੰਮੀ, 100 ਦੀ ਇੱਕ ਗੱਲ ਸੁਣ ਲਓ, ਮੈਂ ਰਿਸ਼ਤਾ ਨਹੀਂ ਜੇ ਕਰਾਉਣਾ ਹਜੇ, ਠੀਕ ਹੈ ਨਾ? ਕੱਲ ਨੂੰ ਖਰਚਾ ਪਾਣੀ ਕਿੱਥੋਂ ਲੈਣਾ ਮੈਂ?
ਤੇ ਦੱਸ, ਖਰਚਾ ਪਾਣੀ ਇਹੀ ਦੇਣਾ, ਹੋਰ ਕਿੱਥੋਂ ਲੈਣਾ ਤੂੰ?
ਹਾਏ, ਮੈਨੂੰ ਤੁਸੀਂ ਇਕੱਲੇ ਨੂੰ ਦਿੰਦੇ ਰੋਂਦੇ ਹੋ, ਇਕੱਲੇ ਨੂੰ ਦਿੰਦੇ ਰੋਂਦੇ।
2 1।
ਮੰਮੀ, ਸਿੱਧੋ ਸਿੱਧੀ ਮੇਰੀ ਗੱਲ ਸੁਣ ਲਓ।
2 1।
ਮੰਮੀ, ਮੇਰੀ ਇੱਕੋ ਗੱਲ ਸੁਣ ਲਓ, ਮੈਂ ਰਿਸ਼ਤਾ ਨਹੀਂ ਕਰਾਉਣਾ, ਠੀਕ ਹੈ? ਇਹ ਕੱਲ ਨੂੰ ਖਰਚਾ ਕਿੱਥੋਂ ਲੈਣਾ ਕਰਨਾ ਮੈਂ? ਹਜੇ ਤੁਸੀਂ ਮੈਨੂੰ ਇਕੱਲੇ ਨੂੰ ਦਿੰਦੇ ਰੋਂਦੇ ਹੋ। ਇਹ ਯਾਰ ਫਿਰ ਤੇਜ਼ ਹੋ ਜਾਂਦਾ ਯਾਰ।
2 1।
ਮੰਮੀ, ਮੇਰੀ ਗੱਲ ਸੁਣ ਲਓ, ਮੈਂ ਰਿਸ਼ਤਾ ਨਹੀਂ ਜੇ ਕਰਾਉਣਾ ਇਹ, ਠੀਕ ਹੈ ਨਾ? ਯਾਰ ਫੇਰ ਚੇਤੇ ਭੁੱਲ।
2 1।
ਮੰਮੀ, ਮੈਂ ਵਿਆਹ ਨਹੀਂ ਕਰਾਉਣਾ ਹਲੇ, ਠੀਕ ਹੈ ਨਾ? ਕੱਲ ਨੂੰ ਪਤਾ ਖਰਚੇ ਕਿੰਨੇ ਹੋ ਜਾਂਦੇ ਆ, ਹਜੇ ਇਕੱਲੇ ਦੇ ਖਰਚ ਯਾਰ ਇਹ
2 1।
ਦਲਜੀਤ, ਜੇ ਤੇਰੇ ਮਨ ਵਿੱਚ ਕੋਈ ਗੱਲ ਹੈਗੀ ਆ ਨਾ, ਤੂੰ ਮੈਨੂੰ ਦੱਸ ਦੇ ਮੈਂ।
ਮੰਮੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ? ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ? ਮੈਂ ਤਾਂ ਬਸ ਤਾਂ ਯਾਰ।
ਲੱਲਾ, ਕੋਈ ਗੱਲ ਨਹੀਂ, ਇਹਦੇ ਡੈਡੀ ਨੂੰ ਮਨਾਉਣੀ ਆ ਤੇ ਪੁੱਛ ਤੇ ਮੈਂ ਲਿਆ ਹੀ ਆ ਵੀ ਜੇ ਪੁੱਤ ਤੇਰੇ ਮਨ ਵਿੱਚ ਕੋਈ ਗੱਲ ਹੈਗੀ ਆ, ਉਹ ਵੀ ਦੱਸ ਦੇ।
ਨਹੀਂ ਪੁੱਛਿਆ ਨਾ ਤੁਸੀਂ, ਉਹ ਕੱਟ ਦੇਣਾ।
2 1।
ਚੱਲ ਇੱਕ ਮੇਰਾ ਇਰਾਦਾ ਵਾ, ਦਲਜੀਤ ਨੂੰ ਪੁੱਛ ਲਾਂ।
ਫੇਰ ਤੇ ਗੱਲ ਛੇਤੀ ਬਣ ਜਾਣੀ ਹੈ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਕੰਮ ਸਹੀ ਸਲਾਮਤ ਮਿਲ ਜੇ ਉੱਥੇ, ਫੇਰ ਤੇ ਸਾਰਿਆਂ ਦੇ ਹੌਲੀ ਹੌਲੀ ਕਰਕੇ ਲਾ ਹੀ ਦਊਂਗਾ। ਆਵਾਜ਼ ਆਉਣੀ। ਇੱਕ ਵਾਰੀ ਕੰਮ ਵਧੀਆ ਮਿਲ ਜੇ, ਚੱਲ ਇਹ ਆ ਫੇਰ ਤੇ ਹੌਲੀ ਹੌਲੀ ਸਾਰਿਆਂ ਦੇ ਲੱਥ ਹੀ ਜਾਣੇ ਆ। ਚੱਲ ਇਹ ਆ ਕਿਤੇ ਕਮਰੇ ਦੋ ਪਾਉਣ ਵਾਲੇ ਹੋ ਜਾਂਗੇ ਅਸੀਂ। ਚੱਲ ਇਦਾਂ ਕਰਨਾ ਵਾ, ਹੁਣ ਜੇ ਲੀੜਾ ਕੱਪੜਾ ਵਾ ਨਾ, ਲੀੜਾ ਕੱਪੜਾ ਤਾਂ ਸੱਚ ਹੈਗਾ ਵਾ।
ਦਿਨਾਂ 'ਚ ਏਜੰਟ ਦਾ ਫੋਨ ਆਇਆ ਸੀ।
ਅੱਛਾ। ਹਾਂ।
ਪਰ ਮੇਰਾ ਇਰਾਦਾ ਨਹੀਂ ਬਣਦਾ ਵਿਆਹ ਕਰਾਉਣ ਨੂੰ ਹਜੇ।
ਜੇ ਤੇ ਤਾਈ ਡਈ ਆ, ਤਾਈ ਚਾਚੀ।
ਵੇ ਤੂੰ ਇੱਥੇ ਆਣ ਕੇ ਬੈਠਾ ਵਾ, ਮੈਂ ਤੈਨੂੰ ਘਰ ਲੱਭਣ ਡਈ ਹਾਂ ਵੀ ਪਤਾ ਨਹੀਂ ਕਿੱਥੇ ਵੜਿਆ ਵਾ।
ਉਹ ਲਵਲੀ ਕੋਲ ਆਇਆ ਸੀ ਮੰਮੀ।
ਆਹੋ, ਲਵਲੀ ਕੋਲ ਆਉਣਾ ਸੀ ਤੂੰ। ਇਹ ਤੂੰ ਤੈਨੂੰ ਘਰ ਟਿਕਣ ਨਹੀਂ ਦਿੰਦਾ, ਪਤਾ ਨਹੀਂ ਉਹਦੇ ਪੈਰਾਂ ਦੀ ਖਰੇ ਮਿੱਟੀ ਚੁੱਕੀ ਆ, ਜਦੋਂ ਵੀ ਮੈਂ ਲਵਲੀ ਕੋ ਚੱਲਿਆ, ਮੈਂ ਲਵਲੀ ਕੋ ਚੱਲਿਆ ਵਾ।
ਕੱਟ ਲਾਇਓ, ਇੱਥੇ ਕਹਿ ਜਿਓ।
ਵੀ ਇੱਕ ਗੱਲ ਮੇਰੀ ਨਾ ਕੰਨ ਖੋਲ ਕੇ ਸੁਣ ਲਾ, ਜਿਹੜੀ ਗੱਲ ਉਹ ਤੈਨੂੰ ਦੱਸ ਗਿਆ ਨਾ, ਉਹ ਤੇਰੇ ਕੋਲ ਹੀ ਰਹਿਣੀ ਚਾਹੀਦੀ ਆ। ਸੋਹਣੀ ਸੁਨੱਖੀ ਆ ਤੇ ਚੱਲ ਕਰ ਲੈਨੇ ਆ।
ਅੱਛਾ।
ਪਹਿਲਾਂ ਤਾਂ ਮੰਨਿਆ ਨਹੀਂ ਵੀ ਨਹੀਂ ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਉਧਰ ਜਾ ਕੇ ਤਾਂ ਲਵਲੀ ਨੂੰ ਸਾਰੀਆਂ ਗੱਲਾਂ ਦੱਸਣ ਡਿਆ ਵਾ।
ਗੱਲ ਨਹੀਂ ਕਰੀਦੀ ਹੁੰਦੀ।
ਕੋਈ ਗੱਲ ਪਰਦੇ ਵਾਲੀ ਵੀ ਹੁੰਦੀ ਆ। ਜੇ ਰਿਸ਼ਤਾ ਹੁੰਦਾ, ਠਾਕਾ ਲੱਗ ਜਾਂਦਾ ਤਾਂ ਉਹਨੂੰ ਦੱਸ ਦਿਨੋਂ। ਅਜੇ ਕੀ ਪਤਾ ਕੁੜੀ ਸਾਡੇ ਪਸੰਦ ਆਉਣੀ ਜਾਂ ਤੂੰ ਉਹਨਾਂ ਦੇ ਪਸੰਦ ਆਉਣਾ ਕਿ ਨਹੀਂ ਆਉਣਾ। ਤੂੰ ਪਹਿਲਾਂ ਹੀ ਡਾਉਣੀ।
ਮੈਂ ਨਹੀਂ ਪਸੰਦ।
ਆਉਣ ਡਈ ਆ, ਆਂਦੀ ਕੁੜੀ ਵੀ ਪੜ੍ਹੀ ਲਿਖੀ ਆ, ਸੋਹਣੀ ਸੁਨੱਖੀ ਆ, ਹੋਰ ਤੈਨੂੰ ਕੀ ਚਾਹੀਦਾ ਵਾ? ਅੱਜ ਕੱਲ ਤੇ ਕੁੜੀਆਂ ਲੱਭਦੀਆਂ ਹੀ ਨਹੀਂ ਗੀਆਂ।
ਮੈਂ ਤਾਂ ਤੇਰੇ ਹੁੰਦਿਆਂ ਨੂੰ ਕਹਿ ਤਾ, ਉਹ ਕਹਿੰਦਾ ਵੀ ਪੈਸਾ ਮੇਰੇ ਕੋਲ ਨਹੀਂ, ਖਰਚਾ ਤੁਹਾਨੂੰ ਚੁੱਕਣਾ।
ਘਰ ਬਣਾ ਲੂਗਾ, ਫਿਰ ਕਿਤੇ ਸੁੱਖ ਨਾਲ ਕਿਤੇ ਉਹਦਾ ਵਿਆਹ ਕਰ ਦਾਂਗੇ ਤੇ ਆਪਣੇ ਕਿਤੇ ਨਾ ਘਰ 'ਚ ਰੁੱਝ ਜੂਗਾ ਉਹ ਵੀ।
ਠੀਕ ਆ, ਕੋਈ ਨਹੀਂ, ਕਰ ਲੈਂਦੇ ਆ ਫਿਰ ਮੈਂ ਕਰਦਾ।
ਫਿਰ ਓਕੇ ਹੀ ਕੰਮ।
ਚੱਲ ਮੈਂ ਵੀ ਤੇਰੇ ਨਾਲ ਇਹੋ ਗੱਲ ਕਰਨੀ ਸੀ।
ਹਾਂਜੀ।
ਮਾਸੀ ਤੇਰੀ ਨਾ ਰਿਸ਼ਤੇ ਦੀ ਦੱਸ ਪਾਉਣ ਡਈ ਆ।
ਅੱਛਾ ਜੀ।
ਬੜਾ ਖੁਸ਼ ਹੋ ਜਾਂਦਾ। ਅੱਛਾ ਜੀ। ਮੇਰੀ ਗੱਲ ਸੁਣ, ਤੇਰੇ ਸਾਰੇ ਕੰਮ ਹੋ ਜਾਣਗੇ ਨਾ, ਵੀਜ਼ਾ ਆ ਜਾਊਗਾ ਨਾ, ਕੋਈ ਨਹੀਂ, ਟਿਕਟ ਇੱਕ ਮੈਂ, ਹਾਏ ਕੀ ਹੋ ਗਿਆ?
2 1।
ਮੰਮੀ, ਮੈਂ ਤਾਂ ਨਹੀਂ ਕਰਨਾ ਜੀ, ਮੈਂ ਪਹਿਲਾਂ ਜਾਣਾ ਬਾਹਰ।
2 1।
ਮੰਮੀ, ਮੇਰੀ ਸੁਣੋ ਗੱਲ, ਮੈਂ ਜਾਣਾ ਏ ਬਾਹਰ, ਠੀਕ ਹੈ ਨਾ? ਘੱਟੋ ਘੱਟ 2 ਸਾਲ ਲਾ ਕੇ ਫੇਰ ਵਿਆਹ ਕਰਾਉਣਾ ਵਾ, ਅੱਗੇ ਤੁਹਾਡੀ ਮਰਜ਼ੀ ਹੈ।
2 1।
ਐਵੇਂ ਨਾ ਵਿਆਹ ਦੇ ਸੁਪਨੇ ਵੇਖੀ ਜਾਓ।
ਇਸੇ ਨਾਲ।
ਹਾਂਜੀ।
2 1।
ਮੰਮੀ, 100 ਦੀ ਇੱਕ ਗੱਲ ਸੁਣ ਲਓ, ਮੈਂ ਰਿਸ਼ਤਾ ਨਹੀਂ ਜੇ ਕਰਾਉਣਾ ਹਜੇ, ਠੀਕ ਹੈ ਨਾ? ਕੱਲ ਨੂੰ ਖਰਚਾ ਪਾਣੀ ਕਿੱਥੋਂ ਲੈਣਾ ਮੈਂ?
ਤੇ ਦੱਸ, ਖਰਚਾ ਪਾਣੀ ਇਹੀ ਦੇਣਾ, ਹੋਰ ਕਿੱਥੋਂ ਲੈਣਾ ਤੂੰ?
ਹਾਏ, ਮੈਨੂੰ ਤੁਸੀਂ ਇਕੱਲੇ ਨੂੰ ਦਿੰਦੇ ਰੋਂਦੇ ਹੋ, ਇਕੱਲੇ ਨੂੰ ਦਿੰਦੇ ਰੋਂਦੇ।
2 1।
ਮੰਮੀ, ਸਿੱਧੋ ਸਿੱਧੀ ਮੇਰੀ ਗੱਲ ਸੁਣ ਲਓ।
2 1।
ਮੰਮੀ, ਮੇਰੀ ਇੱਕੋ ਗੱਲ ਸੁਣ ਲਓ, ਮੈਂ ਰਿਸ਼ਤਾ ਨਹੀਂ ਕਰਾਉਣਾ, ਠੀਕ ਹੈ ਇਹ? ਕੱਲ ਨੂੰ ਖਰਚਾ ਕਿੱਥੋਂ ਲੈਣਾ ਕਰਨਾ ਮੈਂ? ਹਜੇ ਤੁਸੀਂ ਮੈਨੂੰ ਇਕੱਲੇ ਨੂੰ ਦਿੰਦੇ ਰੋਂਦੇ ਹੋ। ਇਹ ਯਾਰ ਫਿਰ ਤੇਜ਼ ਹੋ ਜਾਂਦਾ ਯਾਰ।
2 1।
ਮੰਮੀ, ਮੇਰੀ ਗੱਲ ਸੁਣ ਲਓ, ਮੈਂ ਰਿਸ਼ਤਾ ਨਹੀਂ ਜੇ ਕਰਾਉਣਾ ਇਹ, ਠੀਕ ਹੈ ਨਾ? ਯਾਰ ਫੇਰ ਚੱਦੇ ਮਲ।
2 1।
ਮੰਮੀ, ਮੈਂ ਵਿਆਹ ਨਹੀਂ ਕਰਾਉਣਾ ਹਲੇ, ਠੀਕ ਹੈ ਨਾ? ਕੱਲ ਨੂੰ ਪਤਾ ਖਰਚੇ ਕਿੰਨੇ ਹੋ ਜਾਂਦੇ ਆ, ਹਜੇ ਇਕੱਲੇ ਦੇ ਖਰਚ ਯਾਰ ਇਹ
2 1।
ਦਲਜੀਤ, ਜੇ ਤੇਰੇ ਮਨ ਵਿੱਚ ਕੋਈ ਗੱਲ ਹੈਗੀ ਆ ਨਾ, ਤੂੰ ਮੈਨੂੰ ਦੱਸ ਦੇ ਮੈਂ।
ਮੰਮੀ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ? ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ? ਮੈਂ ਤਾਂ ਬਸ ਤਾਂ ਯਾਰ।
ਲੱਲਾ, ਕੋਈ ਗੱਲ ਨਹੀਂ, ਇਹਦੇ ਡੈਡੀ ਨੂੰ ਮਨਾਉਣੀ ਆ ਤੇ ਪੁੱਛ ਤੇ ਮੈਂ ਲਿਆ ਹੀ ਆ ਵੀ ਜੇ ਪੁੱਤ ਤੇਰੇ ਮਨ ਵਿੱਚ ਕੋਈ ਗੱਲ ਹੈਗੀ ਆ, ਉਹ ਵੀ ਦੱਸ ਦੇ।
ਨਹੀਂ ਪੁੱਛਿਆ ਨਾ ਤੁਸੀਂ, ਉਹ ਕੱਟ ਦੇਣਾ।
2 1।
ਚੱਲ ਇੱਕ ਮੇਰਾ ਇਰਾਦਾ ਵਾ, ਦਲਜੀਤ ਨੂੰ ਪੁੱਛ ਲਾਂ।
ਫੇਰ ਤੇ ਗੱਲ ਛੇਤੀ ਬਣ ਜਾਣੀ ਹੈ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਕੰਮ ਸਹੀ ਸਲਾਮਤ ਮਿਲ ਜੇ ਉੱਥੇ, ਫੇਰ ਤੇ ਸਾਰਿਆਂ ਦੇ ਹੌਲੀ ਹੌਲੀ ਕਰਕੇ ਲਾ ਹੀ ਦਊਂਗਾ। ਆਵਾਜ਼ ਆਉਣੀ। ਇੱਕ ਵਾਰੀ ਕੰਮ ਵਧੀਆ ਮਿਲ ਜੇ, ਚੱਲ ਇਹ ਆ, ਫੇਰ ਤੇ ਹੌਲੀ ਹੌਲੀ ਸਾਰਿਆਂ ਦੇ ਲੱਥ ਹੀ ਜਾਣੇ ਆ। ਚੱਲ ਇਹ ਆ, ਕਿਤੇ ਕਮਰੇ ਦੋ ਪਾਉਣ ਵਾਲੇ ਹੋ ਜਾਂਗੇ ਅਸੀਂ। ਚੱਲ ਇਦਾਂ ਕਰਨਾ ਵਾ, ਹੁਣ ਜੇ ਲੀੜਾ ਕੱਪੜਾ ਵਾ ਨਾ, ਲੀੜਾ ਕੱਪੜਾ ਤਾਂ ਸੱਚ ਹੈਗਾ ਵਾ।
ਦਿਨਾਂ 'ਚ।
ਅੱਛਾ।
ਏਜੰਟ ਦਾ ਫੋਨ ਆਇਆ ਸੀ।
ਹਾਂ।
ਪਰ ਮੇਰਾ ਇਰਾਦਾ ਨਹੀਂ ਬਣਦਾ ਵਿਆਹ ਕਰਾਉਣ ਨੂੰ ਹਜੇ।
ਜੇ ਤੇ ਤਾਈ ਡਈ ਆ, ਤਾਈ ਚਾਚੀ।
ਵੇ ਤੂੰ ਇੱਥੇ ਆਣ ਕੇ ਬੈਠਾ ਵਾ? ਮੈਂ ਤੈਨੂੰ ਘਰ ਲੱਭਣ ਡਈ ਹਾਂ ਵੀ ਪਤਾ ਨਹੀਂ ਕਿੱਥੇ ਵੜਿਆ ਵਾ।
ਉਹ ਲਵਲੀ ਕੋਲ ਆਇਆ ਸੀ ਮੰਮੀ।
ਆਹੋ, ਲਵਲੀ ਕੋਲ ਆਉਣਾ ਸੀ ਤੂੰ। ਇਹ ਤੂੰ ਤੈਨੂੰ ਘਰ ਟਿਕਣ ਨਹੀਂ ਦਿੰਦਾ, ਪਤਾ ਨਹੀਂ ਉਹਦੇ ਪੈਰਾਂ ਦੀ ਖਰੇ ਮਿੱਟੀ ਚੁੱਕੀ ਆ, ਜਦੋਂ ਵੀ ਮੈਂ ਲਵਲੀ ਕੋਲ ਚੱਲਿਆ, ਮੈਂ ਲਵਲੀ ਕੋਲ ਚੱਲਿਆ ਵਾਂ।
ਕੱਟ ਲਾਇਓ, ਇੱਥੇ ਕਹਿ ਜਿਓ।
ਵੀ ਇੱਕ ਗੱਲ ਮੇਰੀ ਨਾ ਕੰਨ ਖੋਲ ਕੇ ਸੁਣ ਲਾ, ਜਿਹੜੀ ਗੱਲ ਉਹ ਤੈਨੂੰ ਦੱਸ ਗਿਆ ਨਾ, ਉਹ ਤੇਰੇ ਕੋਲ ਹੀ ਰਹਿਣੀ ਚਾਹੀਦੀ ਆ। ਸੋਹਣੀ ਸੁਨੱਖੀ ਆ ਤੇ ਚੱਲ ਕਰ ਲੈਨੇ ਆ।
ਅੱਛਾ।
ਪਹਿਲਾਂ ਤਾਂ ਮੰਨਿਆ ਨਹੀਂ, ਵੀ ਨਹੀਂ, ਮੈਂ ਨਹੀਂ ਕਰਨਾ, ਮੈਂ ਨਹੀਂ ਕਰਨਾ, ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਉਧਰ ਜਾ ਕੇ ਤਾਂ ਲਵਲੀ ਨੂੰ ਸਾਰੀਆਂ ਗੱਲਾਂ ਦੱਸਣ ਡਿਆ ਵਾ।
ਗੱਲ ਨਹੀਂ ਕਰੀਦੀ ਹੁੰਦੀ।
ਕੋਈ ਗੱਲ ਪਰਦੇ ਵਾਲੀ ਵੀ ਹੁੰਦੀ ਆ। ਜੇ ਰਿਸ਼ਤਾ ਹੁੰਦਾ, ਠਾਕਾ ਲੱਗ ਜਾਂਦਾ ਤਾਂ ਉਹਨੂੰ ਦੱਸ ਦਿਨੋਂ। ਅਜੇ ਕੀ ਪਤਾ ਕੁੜੀ ਸਾਡੇ ਪਸੰਦ ਆਉਣੀ ਜਾਂ ਤੂੰ ਉਹਨਾਂ ਦੇ ਪਸੰਦ ਆਉਣਾ ਕਿ ਨਹੀਂ ਆਉਣਾ। ਤੂੰ ਪਹਿਲਾਂ ਹੀ ਡਾਉਣੀ।
ਮੈਂ ਨਹੀਂ ਪਸੰਦ।
ਆਉਣ ਡਈ ਆ, ਆਂਦੀ ਕੁੜੀ ਵੀ ਪੜ੍ਹੀ ਲਿਖੀ ਆ, ਸੋਹਣੀ ਸੁਨੱਖੀ ਆ, ਹੋਰ ਤੈਨੂੰ ਕੀ ਚਾਹੀਦਾ ਵਾ? ਅੱਜ ਕੱਲ ਤੇ ਕੁੜੀਆਂ ਲੱਭਦੀਆਂ ਹੀ ਨਹੀਂ ਗੀਆਂ।
ਮੈਂ ਤਾਂ ਤੇਰੇ ਹੁੰਦਿਆਂ ਨੂੰ ਕਹਿ ਤਾ, ਉਹ ਕਹਿੰਦਾ ਵੀ ਪੈਸਾ ਮੇਰੇ ਕੋਲ ਨਹੀਂ, ਖਰਚਾ ਤੁਹਾਨੂੰ ਚੁੱਕਣਾ।
ਘਰ ਬਣਾ ਲੂਗਾ, ਫਿਰ ਕਿਤੇ ਸੁੱਖ ਨਾਲ ਕਿਤੇ ਉਹਦਾ ਵਿਆਹ ਕਰ ਦਾਂਗੇ ਤੇ ਆਪਣੇ ਕਿਤੇ ਨਾ ਘਰ 'ਚ ਰੁੱਝ ਜੂਗਾ ਉਹ ਵੀ।
ਠੀਕ ਆ, ਕੋਈ ਨਹੀਂ, ਕਰ ਲੈਂਦੇ ਆ ਫਿਰ ਮੈਂ ਕਰਦਾ।